ਕਿਸਮਤ ਹੱਥਾਂ ਦੀਆਂ ਲਕੀਰਾਂ 'ਚ ਨਹੀਂ, ਕਿਸਮਤ ਤੁਹਾਡੇ ਆਪਣੇ ਕੰਮ ਕਰਨ ਵਿੱਚ ਹੈ। ਕੰਮ ਕਰੋ, ਸਵੇਰੇ ਟਾਈਮ ਨਾਲ ਉੱਠੋ, ਰਾਤ ਨੂੰ ਟਾਈਮ ਨਾਲ ਸੌਂ, ਕਿਸੇ ਦਾ ਭਲਾ ਕਰੋ, ਕਿਸੇ ਦਾ ਬੁਰਾ ਨਾ ਕਰੋ, ਨਾ ਮਾੜਾ ਸੋਚੋ ਤੇ ਨਾ ਕਿਸੇ ਦਾ ਮਾੜਾ ਕਰੋ। ਸਿੱਖ ਕੌਮ ਨੂੰ ਇਹ ਬੜੀ ਵਿਲੱਖਣ ਵਿਚਾਰ ਦਿੱਤੀ ਹੈ ਕਿ ਅਸੀਂ ਕਿਸੇ ਨਾਲ ਲੜਦੇ ਵੀ ਹੋਈਏ ਨਾ, ਜਦੋਂ ਅਸੀਂ ਨਿਤਨੇਮ ਕਰਦੇ ਹਾਂ, ਬਾਅਦ ਵਿੱਚ ਇੱਕ ਸ਼ਬਦ ਬੋਲਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੈ ਸਰਬੱਤ ਦਾ ਭਲਾ। ਹਰ ਇੱਕ ਦਾ ਭਲਾ ਮੰਗਣ ਦੀ ਆਦਤ ਪਾਓ, ਮਹਾਰਾਜ ਹਰ ਇੱਕ ਦਾ ਭਲਾ ਕਰਿਓ। ਪਤਾ ਨਹੀਂ ਕਿਹੜਾ ਸ਼ਬਦ ਆਖਰੀ ਰਹਿ ਜਾਣਾ ਹੈ, ਇਹ ਪਤਾ ਥੋੜ੍ਹਾ ਆਪਾਂ ਨੂੰ। ਸ਼ਿਕਵੇ ਗਿਲੇ ਜ਼ਿੰਦਗੀ 'ਚ ਰਹਿ ਜਾਂਦੇ ਉਦਾਂ ਹੀ। ਕਿਸਮਤ ਹੱਥਾਂ ਦੀਆਂ ਲਕੀਰਾਂ 'ਚ ਨਹੀਂ, ਕਿਸਮਤ ਤੁਹਾਡੇ ਆਪਣੇ ਕੰਮ ਕਰਨ ਵਿੱਚ ਹੈ। ਕੰਮ ਕਰੋ, ਸਵੇਰੇ ਟਾਈਮ ਨਾਲ ਉੱਠੋ, ਰਾਤ ਨੂੰ ਟਾਈਮ ਨਾਲ ਸੌਂ, ਕਿਸੇ ਦਾ ਭਲਾ ਕਰੋ, ਕਿਸੇ ਦਾ ਬੁਰਾ ਨਾ ਕਰੋ, ਨਾ ਮਾੜਾ ਸੋਚੋ ਤੇ ਨਾ ਕਿਸੇ ਦਾ ਮਾੜਾ ਕਰੋ। ਸਿੱਖ ਕੌਮ ਨੂੰ ਇਹ ਬੜੀ ਵਿਲੱਖਣ ਵਿਚਾਰ ਦਿੱਤੀ ਹੈ ਕਿ ਅਸੀਂ ਕਿਸੇ ਨਾਲ ਲੜਦੇ ਵੀ ਹੋਈਏ ਨਾ, ਜਦੋਂ ਅਸੀਂ ਨਿਤਨੇਮ ਕਰਦੇ ਹਾਂ, ਬਾਅਦ ਵਿੱਚ ਇੱਕ ਸ਼ਬਦ ਬੋਲਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੈ ਸਰਬੱਤ ਦਾ ਭਲਾ। ਹਰ ਇੱਕ ਦਾ ਭਲਾ ਮੰਗਣ ਦੀ ਆਦਤ ਪਾਓ, ਮਹਾਰਾਜ ਹਰ ਇੱਕ ਦਾ ਭਲਾ ਕਰਿਓ। ਪਤਾ ਨਹੀਂ ਕਿਹੜਾ ਸ਼ਬਦ ਆਖਰੀ ਰਹਿ ਜਾਣਾ ਹੈ, ਇਹ ਪਤਾ ਥੋੜ੍ਹਾ ਆਪਾਂ ਨੂੰ। ਸ਼ਿਕਵੇ ਗਿਲੇ ਜ਼ਿੰਦਗੀ 'ਚ ਰਹਿ ਜਾਂਦੇ ਉਦਾਂ ਹੀ। ਕਿਸਮਤ ਹੱਥਾਂ ਦੀਆਂ ਲਕੀਰਾਂ 'ਚ ਨਹੀਂ, ਕਿਸਮਤ ਤੁਹਾਡੇ ਆਪਣੇ ਕੰਮ ਕਰਨ ਵਿੱਚ ਹੈ। ਕੰਮ ਕਰੋ, ਸਵੇਰੇ ਟਾਈਮ ਨਾਲ ਉੱਠੋ, ਰਾਤ ਨੂੰ ਟਾਈਮ ਨਾਲ ਸੌਂ, ਕਿਸੇ ਦਾ ਭਲਾ ਕਰੋ, ਕਿਸੇ ਦਾ ਬੁਰਾ ਨਾ ਕਰੋ, ਨਾ ਮਾੜਾ ਸੋਚੋ ਤੇ ਨਾ ਕਿਸੇ ਦਾ ਮਾੜਾ ਕਰੋ। ਸਿੱਖ ਕੌਮ ਨੂੰ ਇਹ ਬੜੀ ਵਿਲੱਖਣ ਵਿਚਾਰ ਦਿੱਤੀ ਹੈ ਕਿ ਅਸੀਂ ਕਿਸੇ ਨਾਲ ਲੜਦੇ ਵੀ ਹੋਈਏ ਨਾ, ਜਦੋਂ ਅਸੀਂ ਨਿਤਨੇਮ ਕਰਦੇ ਹਾਂ, ਬਾਅਦ ਵਿੱਚ ਇੱਕ ਸ਼ਬਦ ਬੋਲਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੈ ਸਰਬੱਤ ਦਾ ਭਲਾ। ਹਰ ਇੱਕ ਦਾ ਭਲਾ ਮੰਗਣ ਦੀ ਆਦਤ ਪਾਓ, ਮਹਾਰਾਜ ਹਰ ਇੱਕ ਦਾ ਭਲਾ ਕਰਿਓ। ਪਤਾ ਨਹੀਂ ਕਿਹੜਾ ਸ਼ਬਦ ਆਖਰੀ ਰਹਿ ਜਾਣਾ ਹੈ, ਇਹ ਪਤਾ ਥੋੜ੍ਹਾ ਆਪਾਂ ਨੂੰ। ਸ਼ਿਕਵੇ ਗਿਲੇ ਜ਼ਿੰਦਗੀ 'ਚ ਰਹਿ ਜਾਂਦੇ ਉਦਾਂ ਹੀ। ਕਿਸਮਤ ਹੱਥਾਂ ਦੀਆਂ ਲਕੀਰਾਂ 'ਚ ਨਹੀਂ, ਕਿਸਮਤ ਤੁਹਾਡੇ ਆਪਣੇ ਕੰਮ ਕਰਨ ਵਿੱਚ ਹੈ। ਕੰਮ ਕਰੋ, ਸਵੇਰੇ ਟਾਈਮ ਨਾਲ ਉੱਠੋ, ਰਾਤ ਨੂੰ ਟਾਈਮ ਨਾਲ ਸੌਂ, ਕਿਸੇ ਦਾ ਭਲਾ ਕਰੋ, ਕਿਸੇ ਦਾ ਬੁਰਾ ਨਾ ਕਰੋ, ਨਾ ਮਾੜਾ ਸੋਚੋ ਤੇ ਨਾ ਕਿਸੇ ਦਾ ਮਾੜਾ ਕਰੋ। ਸਿੱਖ ਕੌਮ ਨੂੰ ਇਹ ਬੜੀ ਵਿਲੱਖਣ ਵਿਚਾਰ ਦਿੱਤੀ ਹੈ ਕਿ ਅਸੀਂ ਕਿਸੇ ਨਾਲ ਲੜਦੇ ਵੀ ਹੋਈਏ ਨਾ, ਜਦੋਂ ਅਸੀਂ ਨਿਤਨੇਮ ਕਰਦੇ ਹਾਂ, ਬਾਅਦ ਵਿੱਚ ਇੱਕ ਸ਼ਬਦ ਬੋਲਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੈ ਸਰਬੱਤ ਦਾ ਭਲਾ। ਹਰ ਇੱਕ ਦਾ ਭਲਾ ਮੰਗਣ ਦੀ ਆਦਤ ਪਾਓ, ਮਹਾਰਾਜ ਹਰ ਇੱਕ ਦਾ ਭਲਾ ਕਰਿਓ। ਪਤਾ ਨਹੀਂ ਕਿਹੜਾ ਸ਼ਬਦ ਆਖਰੀ ਰਹਿ ਜਾਣਾ ਹੈ, ਇਹ ਪਤਾ ਥੋੜ੍ਹਾ ਆਪਾਂ ਨੂੰ। ਸ਼ਿਕਵੇ ਗਿਲੇ ਜ਼ਿੰਦਗੀ 'ਚ ਰਹਿ ਜਾਂਦੇ ਉਦਾਂ ਹੀ। ਕਿਸਮਤ ਹੱਥਾਂ ਦੀਆਂ ਲਕੀਰਾਂ 'ਚ ਨਹੀਂ, ਕਿਸਮਤ ਤੁਹਾਡੇ ਆਪਣੇ ਕੰਮ ਕਰਨ ਵਿੱਚ ਹੈ। ਕੰਮ ਕਰੋ, ਸਵੇਰੇ ਟਾਈਮ ਨਾਲ ਉੱਠੋ, ਰਾਤ ਨੂੰ ਟਾਈਮ ਨਾਲ ਸੌਂ, ਕਿਸੇ ਦਾ ਭਲਾ ਕਰੋ, ਕਿਸੇ ਦਾ ਬੁਰਾ ਨਾ ਕਰੋ, ਨਾ ਮਾੜਾ ਸੋਚੋ ਤੇ ਨਾ ਕਿਸੇ ਦਾ ਮਾੜਾ ਕਰੋ।
ਸਿੱਖ ਕੌਮ ਨੂੰ ਇਹ ਬੜੀ ਵਿਲੱਖਣ ਵਿਚਾਰ ਦਿੱਤੀ ਹੈ ਕਿ ਅਸੀਂ ਕਿਸੇ ਨਾਲ ਲੜਦੇ ਵੀ ਹੋਈਏ ਨਾ, ਜਦੋਂ ਅਸੀਂ ਨਿਤਨੇਮ ਕਰਦੇ ਹਾਂ, ਬਾਅਦ ਵਿੱਚ ਇੱਕ ਸ਼ਬਦ ਬੋਲਦੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੈ ਸਰਬੱਤ ਦਾ ਭਲਾ। ਹਰ ਇੱਕ ਦਾ ਭਲਾ ਮੰਗਣ ਦੀ ਆਦਤ ਪਾਓ, ਮਹਾਰਾਜ ਹਰ ਇੱਕ ਦਾ ਭਲਾ ਕਰਿਓ। ਪਤਾ ਨਹੀਂ ਕਿਹੜਾ ਸ਼ਬਦ ਆਖਰੀ ਰਹਿ ਜਾਣਾ ਹੈ, ਇਹ ਪਤਾ ਥੋੜ੍ਹਾ ਆਪਾਂ ਨੂੰ। ਸ਼ਿਕਵੇ ਗਿਲੇ ਜ਼ਿੰਦਗੀ 'ਚ ਰਹਿ ਜਾਂਦੇ ਉਦਾਂ ਹੀ। ਕਿਸਮਤ ਹੱਥਾਂ ਦੀਆਂ ਲਕੀਰਾਂ 'ਚ ਨਹੀਂ, ਕਿਸਮਤ ਤੁਹਾਡੇ ਆਪਣੇ ਕੰਮ ਕਰਨ ਵਿੱਚ ਹੈ। ਕੰਮ ਕਰੋ, ਸਵੇਰੇ ਟਾਈਮ ਨਾਲ ਉੱਠੋ, ਰਾਤ ਨੂੰ ਟਾਈਮ ਨਾਲ ਸੌਂਓ, ਕਿਸੇ ਦਾ ਭਲਾ ਕਰੋ, ਕਿਸੇ ਦਾ ਬੁਰਾ ਨਾ ਕਰੋ, ਨਾ ਮਾੜਾ ਸੋਚੋ ਤੇ ਨਾ ਕਿਸੇ ਦਾ ਮਾੜਾ ਕਰੋ। ਸਿੱਖ ਕੌਮ ਨੂੰ ਇਹ ਬੜੀ ਵਿਲੱਖਣ ਵਿੱਚ